ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਗੇ ਕਾਫੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਗੇ, ਚੰਦੇਰੀ ਸਿਲਕ ਦੇ ਸੂਟ ਨੇਗੇ। 70 ਗ੍ਰਾਮ ਵਾਲੀ ਚੰਦੇਰੀ ਹੈਗੀ ਤੇ ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਤੇ ਤੁਸੀਂ ਇਹਨਾਂ ਨੂੰ ਦੇਖੋ, ਜਿਹੜੇ ਆਹ ਸੂਟ ਦੇਖੋ ਸਭ ਤੋਂ ਪਹਿਲਾਂ ਹਨਾ, ਗ੍ਰੀਨ ਸ਼ੇਡ ਦੇ ਵਿੱਚ ਹੈ, ਮਹਿੰਦੀ ਦੇ ਵਿੱਚ। ਬਹੁਤ ਜ਼ਿਆਦਾ ਸੋਹਣੀ ਚੰਦੇਰੀ ਸਿਲਕ ਹੈਗੀ ਤੇ ਇਸ ਤਰ੍ਹਾਂ ਇਹਦੀ ਬਾਟਮ ਰਹੂਗੀ। ਤੁਸੀਂ ਬਾਟਮ ਦਾ ਪੈਚ ਵਗੈਰਾ ਦਾ ਹੀ ਡਿਜ਼ਾਈਨ ਇਹਦੇ ਉੱਪਰ ਨੈਕ ਤੇ ਬਾਹਾਂ ਤੇ ਇਦਾਂ ਕਰਵਾ ਕੇ ਸੋਹਣੇ ਸੋਹਣੇ ਸੂਟ ਇਹਨਾਂ ਨੂੰ ਸਿਲਾਈ ਕਰਵਾ ਸਕਦੇ ਹੋਗੇ। ਤੁਸੀਂ ਕਲਰ ਦੇਖ ਸਕਦੇ ਹੋਗੇ, 70 ਗ੍ਰਾਮ ਵਾਲੀ ਇਹ ਚੰਦੇਰੀ ਸਿਲਕ ਹੈਗੀ ਤੇ ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਜਿੱਦਾਂ ਕਿ ਤਿਉਹਾਰਾਂ ਲਈ ਹਨਾ, ਤੇ ਜਿੱਦਾਂ ਕਿ ਤੀਜ ਆ ਰਹੀ ਹੈਗੀ, ਤੁਸੀਂ ਇਹ ਵਾਲਾ ਫੈਬਰਿਕ ਹੈ ਜਿਹੜਾ ਪਾ ਸਕਦੇ ਹੋ। ਬਹੁਤ ਸੋਹਣੇ ਪਾਰਟੀ ਵੇਅਰ ਸੂਟ ਨੇਗੇ। ਲਓ ਜੀ, ਪਹਿਲਾ ਸੂਟ ਤੁਸੀਂ ਦੇਖ ਸਕਦੇ ਹੋਗੇ, ਨਾਲ ਇਸ ਤਰ੍ਹਾਂ ਦੀ ਲੈਮਨ ਜਿਹੇ ਸ਼ੇਡ ਦੀ ਯੈਲੋ ਜਿਹੀ ਬਾਟਮ ਹੈਗੀ ਤੇ ਗ੍ਰੀਨ ਕਲਰ ਦਾ ਇਹਦੀ ਮਤਲਬ ਸ਼ਰਟ ਹੈਗੀ ਇਸ ਤਰ੍ਹਾਂ। ਲਓ ਜੀ, ਤੇ ਕਾਫੀ ਜ਼ਿਆਦਾ ਸੋਹਣੇ ਸੂਟ ਇਹ ਰੈਡੀ ਹੋਣਗੇ। ਬਹੁਤ ਸੋਹਣੀ ਕੁਆਲਿਟੀ ਹੈਗੀ, ਸਟੱਫ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਚੰਦੇਰੀ ਸਿਲਕ ਦੇ ਵਿੱਚ ਹੈਗਾ ਤੇ 70 ਗ੍ਰਾਮ ਵਾਲੀ ਚੰਦੇਰੀ ਹੈਗੀ। ਪ੍ਰਾਈਸ ਇਹਦਾ ਰਹੂਗਾ ਜੀ 3000, ਵਿਦ ਸ਼ਿਪਿੰਗ ਰਹੂਗਾ। ਬਹੁਤ ਸਾਰੇ ਕਲਰ ਨੇਗੇ ਜਿਹੜੇ ਆਪਾਂ ਲੈ ਕੇ ਆਏਗੇ ਤੁਹਾਨੂੰ। ਲਓ ਜੀ, ਨੈਕਸਟ ਸ਼ੇਡ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਵੀ, ਤੇ ਵਿੱਚ ਬੂਟੀਆਂ ਦੇਖੋ ਬਹੁਤ ਜ਼ਿਆਦਾ ਸੋਹਣੀ, ਮਤਲਬ ਜੈਨੂਅਨ ਜਿਹੇ ਸੂਟ ਨੇਗੇ ਤੇ ਨਾਲ ਇਸ ਤਰ੍ਹਾਂ ਇਹ ਬਾਟਮ ਆਊਗੀ। ਤੁਸੀਂ ਬਾਕੀ ਆਪਣੀ ਚੋਇਸ ਹੈ, ਜੇ ਤੁਸੀਂ ਇਹ ਤੇ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋ ਤਾਂ ਵਰਕ ਵੀ ਕਰਾ ਸਕਦੇ ਹੋਗੇ, ਨਹੀਂ ਫਿਰ ਤੁਸੀਂ ਇਦਾਂ ਵੀ ਇਹਨੂੰ ਲੈ ਸਕਦੇ ਹੋਗੇ। ਲਓ ਜੀ, ਪ੍ਰਾਈਸ ਸਾਰੇ ਸੂਟਾਂ ਦਾ ਸੇਮ ਹੀ ਰਹੂਗਾ, 3000। ਲਓ ਜੀ, ਨੈਕਸਟ ਸੂਟ ਹੈ ਜਿਹੜਾ ਤੁਸੀਂ ਦੇਖ ਸਕਦੇ ਹੋਗੇ। ਕੁਝ ਫਲਾਵਰ ਵਾਲੇ ਪ੍ਰਿੰਟ ਨਾਲੋਂ ਹਟ ਕੇ ਚੀਜ਼ਾਂ ਲੈ ਕੇ ਆਏਗੇ, ਕਾਫੀ ਜ਼ਿਆਦਾ ਸੋਹਣੇ ਦੇਖੋ ਸ਼ਾਈਨ ਹੈ ਕੱਪੜੇ ਦੇ ਵਿੱਚ ਤੇ ਇਸ ਤਰ੍ਹਾਂ ਇਹਦੀ ਬਾਟਮ ਰਹੂਗੀ ਇਦਾਂ। ਲਓ ਜੀ, ਆਰਡਰ ਨੇਗੇ ਆਪਣੇ ਫਾਸਟਲੀ ਕਰ ਦਿਓ, ਕਿਉਂਕਿ ਰਿਪੀਟ ਜਿਹੜੀ ਭੈਣ ਰਹਿ ਜੂਗੀ, ਇੱਕ ਵਾਰ ਕਨਫਰਮ ਕਰਕੇ ਪੇਮੈਂਟ ਕਰਨ ਵੀ ਰਿਪੀਟ ਹੈਗਾ ਜਾਂ ਨਹੀਂ। ਨੈਕਸਟ ਸ਼ੇਡ ਹੈ ਜਿਹੜਾ ਤੁਸੀਂ ਪ੍ਰਿੰਟ ਹੈ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਹੈ ਵੀ। ਲਓ ਜੀ, ਇਸ ਤਰ੍ਹਾਂ ਇਹ ਵਾਲੀ ਰਹੂਗੀ ਜੀ, ਬਾਟਮ ਰਹੂਗੀ।
ਸਕਰੀਨਸ਼ਾਟ ਲੈ ਸਕਦੇ, ਫਿਰ ਕਾਫੀ ਭੈਣਾਂ ਦੇ ਮੈਸੇਜ ਆਉਂਦੇ ਹੁੰਦੇ ਨੇ ਵੀ ਤੁਸੀਂ ਸਾਨੂੰ ਸਕਰੀਨਸ਼ਾਟ ਵੀ ਨਹੀਂ ਲੈਣ ਦਿੰਦੇ ਹੈਗੇ। ਤੁਸੀਂ ਲੈ ਸਕਦੇ ਹੋਗੇ। ਬਹੁਤ ਅੱਜ ਆਰਾਮ ਨਾਲ ਸਲੋ ਦੇ ਵਿੱਚ ਵੀਡੀਓ ਬਣਾ ਰਹੇ ਹਾਂ, ਕੋਈ ਕਾਹਲੀ ਨਹੀਂ। ਤੇ ਨੈਕਸਟ ਆ ਜਾਊਗਾ, ਯੈਲੋ ਸ਼ੇਡ ਆ ਜਾਊਗਾ। ਦੇਖੋ ਜੀ, ਇਹ ਜਿਹੜੀਆਂ ਚੀਜ਼ਾਂ ਨੇਗੀਆਂ ਤੁਹਾਨੂੰ ਸਾਡੇ ਬੁਟੀਕ ਤੇ ਮਿਲਣਗੀਆਂ, ਪਹਿਲੀ ਵਾਰ ਲੈ ਕੇ ਆਏਂਗੇ ਆਪਾਂ। ਤੇ ਹਜੇ ਕਿਸੇ ਵੀ ਬੁਟੀਕ ਵਾਲੇ ਨੇ ਇਦਾਂ ਦੇ ਜਿਹੜੇ ਸਟੱਫ ਹੈਗਾ, ਸੂਟ ਹੈਗਾ, ਨਹੀਂ ਪਾਇਆ ਹੈਗਾ ਤੇ ਆਪਾਂ ਸਭ ਤੋਂ ਪਹਿਲਾਂ ਪਾ ਰਹੇ ਹਾਂਗੇ। ਤੁਸੀਂ ਦੇਖ ਸਕਦੇ ਇਦਾਂ ਦੀ ਲਾਈਨ ਵਾਲੀ ਬਾਟਮ ਹੈਗੀ। ਇਸ ਤਰ੍ਹਾਂ ਤੁਹਾਨੂੰ ਆਪਣੇ ਬੁਟੀਕ ਤੋਂ ਵੀ ਕੁਝ ਹਟ ਕੇ ਜੇ ਸਾਰੀਆਂ ਚੀਜ਼ਾਂ ਪ੍ਰਿੰਟ ਵਗੈਰਾ, ਕੋਈ ਹੀ ਇੱਕ ਅੱਧਾ ਪ੍ਰਿੰਟ ਮੈਚ ਕਰ ਸਕਦਾ ਕਿਸੇ ਨਾਲ, ਨਹੀਂ ਆਪਣੇ ਬੁਟੀਕ ਤੋਂ ਪ੍ਰਿੰਟ ਨਹੀਂ ਛੇਤੀ ਕਿਸੇ ਨਾਲ ਮੈਚ ਕਰਦਾ ਹੈਗਾ। ਹਾਂ ਦੇਖੋ, ਨੈਕਸਟ ਸ਼ੇਡ ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਇਹਦੇ ਨਾਲ ਇਸ ਤਰ੍ਹਾਂ ਬਾਟਮ ਰਹੂਗੀ। ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋ, ਕਲਰ ਵੀ ਬਹੁਤ ਜ਼ਿਆਦਾ ਸੋਹਣੇ ਨੇ। ਇਹਨਾਂ ਨਾਲ ਤੁਸੀਂ ਹਨਾ ਵੀ ਟਾਈ ਐਂਡ ਡਾਈ ਦੁਪੱਟਾ ਰੱਖ ਸਕਦੇ ਹੋਗੇ। ਤੇ ਇੱਕ ਆਪਾਂ ਪਿਓਰ ਚੰਦੇਰੀ ਦੇ ਦੁਪੱਟੇ ਵੀ ਲੈ ਕੇ ਆਏ ਆਂਗੇ, ਫੁੱਲ ਪਿਓਰ ਬਿਲਕੁਲ, ਜਿੱਦਾਂ ਕਿ ਮੈਂ ਔਰਗੈਂਜ਼ਾ ਦਾ ਦੁਪੱਟਾ ਲਿਆ ਹੋਇਆ ਹੈਗਾ ਹਨਾ, ਤੇ ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈਗੀ। ਇਹ ਫਲੱਫੀ ਆ, ਉਹ ਫਲੱਫੀ ਨਹੀਂ ਹੈਗਾ, ਉਹ ਸਿਰ ਤੇ ਖੜਦਾ ਹੈਗਾ। ਜਿਸ ਤਰ੍ਹਾਂ ਇਹ ਚੰਦੇਰੀ ਸਿਲਕ ਦੇ ਸੂਟ ਨੇਗੇ, ਤੁਸੀਂ ਇਹਨਾਂ ਨਾਲ ਲੈ ਸਕਦੇ ਹੋ ਦੁਪੱਟੇ, ਡਾਈ ਵਗੈਰਾ ਕਰਵਾ ਸਕਦੇ ਹੋਗੇ। ਇਸ ਤਰ੍ਹਾਂ ਇਹਦੀ ਬਾਟਮ ਰਹੂਗੀ ਜੀ, ਦੇਖ ਸਕਦੇ ਹੋ ਤੁਸੀਂ, ਇਦਾਂ ਹੀ ਕੰਟਰਾਸਟ ਹੈਗਾ, ਕਾਫੀ ਜ਼ਿਆਦਾ ਸੋਹਣਾ। ਨੈਕਸਟ ਸ਼ੇਡ ਹੈ ਜਿਹੜਾ ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਤੇ ਇਹਦੀ ਬਾਟਮ ਇਦਾਂ ਰਹੂਗੀ। ਬਾਟਮ ਦੇ ਅਲੱਗ-ਅਲੱਗ ਡਿਜ਼ਾਈਨ ਨੇ, ਜਿੱਦਾਂ ਕਿ ਜ਼ਿਆਦਾਤਰ ਵਿੱਚ ਬੂਟੀਆਂ ਹੀ ਹਨ, ਤੁਹਾਨੂੰ ਇਦਾਂ ਹੀ ਡਿਜ਼ਾਈਨ ਮਿਲੂਗਾ। ਕੋਈ ਹੈ ਜਿਹੜਾ ਲਾਈਨਾਂ ਨੇਗੀਆਂ ਵਿੱਚ ਤੇ ਕੋਈ ਜ਼ਿਆਦਾਤਰ ਇਸ ਤਰ੍ਹਾਂ ਬੂਟੀਆਂ ਨੇਗੀਆਂ, ਤੇ ਬਹੁਤ ਲਾਈਟ weight stuff ਹੈਗਾ। ਤੇ ਮੈਂ ਹੁਣ ਵੀਡੀਓ the and ਵੀ ਹੋਣ ਵਾਲਾ, ਕਿਉਂਕਿ ਕੁਝ ਕੁ ਸੂਟ ਰਹਿ ਗਏ, ਦੁਬਾਰਾ ਵੀ ਦੱਸ ਦਿੰਦੀ ਹਾਂ। ਜਿਹੜੀ ਚੰਦੇਰੀ ਸਿਲਕ ਹੈਗੀ, 70 ਗ੍ਰਾਮ ਵਾਲੀ ਹੈਗੀ ਤੇ ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈ। ਤੁਸੀਂ ਇਹਨਾਂ ਨੂੰ ਪਾਰਟੀ ਵੇਅਰ ਜਿੱਦਾਂ ਮਰਜ਼ੀ ਸੂਟ ਰੈਡੀ ਕਰਵਾਓ। ਤੇ ਪ੍ਰਾਈਸ ਇਹਦਾ ਰਹੂਗਾ ਜੀ 3000 ਪ੍ਰਾਈਸ ਹੈ ਸਾਰੇ ਸੂਟਾਂ ਦਾ। ਕੋਈ ਵੀ ਤੁਸੀਂ ਸੂਟ ਇੱਕ ਲੈਣਾ ਚਾਹੁੰਦੇ ਹੋ, ਦੋ ਲੈਣਾ ਚਾਹੁੰਦੇ ਹੋਗੇ, ਵਿੱਚ ਪ੍ਰਿੰਟ ਡਿਜ਼ਾਈਨ ਅਲੱਗ-ਅਲੱਗ ਨੇਗੇ, ਤੁਸੀਂ ਲੈ ਸਕਦੇ ਹੋਗੇ। ਤੇ ਕੁਝ ਹਟ ਕੇ ਜੇ ਚੀਜ਼ਾਂ ਲੈ ਕੇ ਆਏ, ਜੈਨੂਅਨ ਜੇ ਸੂਟ ਨੇਗੇ, ਕਾਫੀ ਜ਼ਿਆਦਾ ਸੋਹਣੇ। ਤੁਸੀਂ ਇਹ ਵਾਲਾ ਦੇਖੋ ਡਿਜ਼ਾਈਨ, ਇਸ ਤਰ੍ਹਾਂ ਰਹੂਗੀ, ਬਾਟਮ ਰਹੂਗੀ, ਤੁਸੀਂ ਦੇਖ ਸਕਦੇ ਹੋਗੇ ਇਦਾਂ। ਤੇ ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ। ਬਾਕੀ ਤੁਹਾਡੇ ਲਈ ਇੱਕ ਡਿਜ਼ਾਈਨ ਇਹਦੇ ਵਿੱਚੋਂ ਲੈ ਕੇ ਆਵਾਂਗੇ, ਕਿਉਂਕਿ ਮੈਂ ਆਪਣਾ ਸੂਟ ਹੈ ਜਿਹੜਾ ਸਟਿਚ ਕਰਵਾਇਆ ਇਹਦੇ ਵਿੱਚੋਂ ਵੀ ਕਿੱਦਾਂ ਆਪਾਂ ਰੈਡੀ ਕਰਵਾਇਆ ਹੈਗਾ। ਤੇ ਤੁਸੀਂ ਸਾਡੇ ਕੋਲੋਂ ਸਿਲਾਈ ਵੀ ਕਰਾ ਸਕਦੇ ਹੋਗੇ, ਨਹੀਂ ਫਿਰ ਤੁਸੀਂ ਅਨਸਟਿਚ ਵੀ ਸੂਟ ਨੇਗੇ ਜਿਹੜੇ ਲੈ ਸਕਦੇ ਹੋ ਆਪਣੇ ਕੋਲੋਂ। ਲਓ ਜੀ, ਇਸ ਤਰ੍ਹਾਂ ਇਹ ਵਾਲਾ ਸੂਟ ਹੈ ਨੈਕਸਟ। ਤੇ ਨੈਕਸਟ ਦੇਖੋ ਤੁਸੀਂ ਇਹ ਵਾਲਾ ਪ੍ਰਿੰਟ ਵੀ ਦੇਖ ਸਕਦੇ ਹੋਗੇ। ਜੇ ਤੁਸੀਂ ਮੈਨੂੰ ਦੇਖਦੇ ਹੋ ਇੰਸਟਾਗ੍ਰਾਮ ਤੋਂ, ਫਿਰ ਤੁਸੀਂ ਜ਼ਰੂਰ ਮੈਨੂੰ ਫੋਲੋ ਕਰ ਸਕਦੇ ਹੋ। ਤੇ ਇਸ ਤਰ੍ਹਾਂ ਇਹਦੀ ਬਾਟਮ ਹੈਗੀ ਜਿਹੜੀ ਇੱਦਾਂ ਹੈਗੀ, ਬਸ ਪਲੇਨ ਹੈਗੀ, ਵਿੱਚ ਹਲਕਾ ਜਿਹਾ ਮਤਲਬ ਇਹਦੇ ਇਸ ਤਰ੍ਹਾਂ ਹਨਾ ਡਾਟਸ ਜਿਹੇ ਬਣੇ ਹੋਏ ਨੇਗੇ, ਬਿਲਕੁਲ ਲਾਈਟ, ਇੰਨੇ ਪਤਾ ਵੀ ਨਹੀਂ ਲੱਗਦਾ। ਥੋੜਾ ਬਹੁਤਾ ਵੀ ਹਾਂ ਵੀ ਜਿਹਨੂੰ ਪਹਿਚਾਣ ਹੈ ਹਨਾ, ਵੀ ਥੋੜਾ ਬਹੁਤਾ ਪਤਾ ਵੀ ਲੱਗ ਸਕਦਾ ਹੈਗਾ। ਤੇ ਲਓ ਜੀ, ਇਸ ਤਰ੍ਹਾਂ ਇਹ ਵਾਲਾ ਡਿਜ਼ਾਈਨ ਹੈ ਨੈਕਸਟ। ਤੇ ਲਾਸਟ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ ਯੈਲੋ ਸ਼ੇਡ ਦੇ ਵਿੱਚ ਹੈਗਾ। ਤੁਸੀਂ ਇੱਕ ਸੂਟ ਲੈਣਾ ਚਾਹੁੰਦੇ ਹੋ, ਦੋ ਲੈਣਾ ਚਾਹੁੰਦੇ ਹੋ, ਚਾਰ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋਗੇ, ਕਿਉਂਕਿ ਸਾਰਿਆਂ ਦੇ ਡਿਜ਼ਾਈਨ ਨੇਗੇ ਜਿਹੜੇ ਅਲੱਗ-ਅਲੱਗ ਨੇਗੇ, ਦੁਬਾਰਾ ਇਹ ਰਿਪੀਟ ਨਹੀਂ ਹੁੰਦੀਆਂ ਚੀਜ਼ਾਂ, ਕਿਉਂਕਿ ਕਾਫੀ ਜ਼ਿਆਦਾ ਮਤਲਬ ਸੋਹਣੇ ਸੂਟ ਨੇਗੇ ਇਹ ਵਾਲੇ। ਤੇ ਇਹਨਾਂ ਨੂੰ ਤੁਸੀਂ ਪਾਰਟੀ ਵੇਅਰ ਜਿੱਦਾਂ ਮਰਜ਼ੀ ਵੇਅਰ ਕਰ ਸਕਦੇ ਹੋਗੇ, ਜਿਵੇਂ ਵੀ ਤੁਸੀਂ ਪਹਿਨਣਾ ਚਾਹੁੰਦੇ ਹੋਗੇ ਇਹਨਾਂ ਨੂੰ ਹਰ ਤਰ੍ਹਾਂ ਹਨਾ ਮਤਲਬ ਇਹ ਪਹਿਨ ਸਕਦੇ ਹੋਗੇ। ਤੇ ਥੋੜੀ ਜਿਹੀ ਇਹਨਾਂ ਦੀ ਮਤਲਬ ਜਿਹੜੀ ਸਟਾਈਲ ਹੈਗਾ, ਲੂਜ਼ ਸਟਾਈਲ ਦੇ ਵਿੱਚ ਇਹਨਾਂ ਨੂੰ ਸਟਿਚ ਕਰਵਾਇਓ ਤਾਂ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ ਜਿਹੜੇ ਰੈਡੀ ਹੋਣਗੇ। ਬਾਕੀ ਮੈਂ ਹਨਾ ਆਪਾਂ ਨੂੰ ਕੋਈ ਵੀ ਲਾਲਚ ਨਹੀਂ ਹੈਗਾ, ਦੇਖੋ ਵਰਕ ਵਗੈਰਾ ਦਾ ਕੰਮ ਹੈ ਜਿਹੜਾ ਆਪਣਾ ਚੱਲੀ ਜਾਂਦਾ ਹੈਗਾ। ਮੈਂ ਤੁਹਾਨੂੰ ਇਹੀ ਸਲਾਹ ਦਊਂਗੀ ਵੀ ਜਿਹੜਾ ਬਾਟਮ ਦਾ ਪੈਚ ਹੈਗਾ ਉਹ ਲਗਾ ਕੇ ਤੁਸੀਂ ਇਹਨਾਂ ਨੂੰ ਡਿਜ਼ਾਈਨ ਬਣਾਇਓ ਸ਼ਰਟ ਦਾ, ਤਾਂ ਕਾਫੀ ਜ਼ਿਆਦਾ ਸੋਹਣਾ ਬਣੂਗਾ। ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਅੱਜ ਵਾਲੇ ਸੂਟ ਸਾਡੇ ਕਿਵੇਂ ਦੇ ਲੱਗੇ। ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।